ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅਸੀਂ ਇੱਕ ਵਾਰ ਫਿਰ ਤੁਹਾਡੇ ਲਈ ਲੈ ਕੇ ਆਏ ਹਾਂ ਆਪਣਾ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟ ਕੇ। ਸਾਥੀਓ, ਅੱਜ ਕੱਲ੍ਹ ਜਿਵੇਂ ਲੋਕਸਭਾ ਚੌਣਾਂ 2024 ਦਾ ਦੌਰ ਜਾਰੀ ਹੈ ਤੇ ਅੱਜ ਕੱਲ੍ਹ ਤੁਸੀਂ ਮੀਡੀਆ ਦੇ ਵਿੱਚ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੋਵੇ, ਚਾਹੇ ਪ੍ਰਿੰਟ ਮੀਡੀਆ ਹੋਵੇ, ਇੱਕ ਆਮ ਤੌਰ ਤੇ ਇੱਕ ਵਰਡ ਜਿਹੜਾ ਇੱਕ ਦੇਖਣ ਨੂੰ ਮਿਲਦਾ ਹੈ, ਸਵੀਪ ਵਰਡ। ਤੇ ਅੱਜ ਅਸੀਂ ਜਾਣਦੇ ਹਾਂ ਕਿ ਵੋਟਾਂ ਦੇ ਵਿੱਚ ਇਸ ਸਵੀਪ ਵਰਡ ਦਾ ਮਤਲਬ ਕੀ ਹੈ ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਏਡੀਸੀ ਜਨਰਲ ਮੈਡਮ ਹਰਕਿਰਤ ਕੌਰ ਚਾਨੇ ਜੀ। ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
Thank you so much.
ਮੈਡਮ, ਸਾਡੇ ਦਰਸ਼ਕ ਜਾਣਨਾ ਚਾਹਣਗੇ ਆਖਿਰ ਇਹ ਸਵੀਪ ਕੀ ਹੈ, ਇਹਦੀ ਫੁੱਲ ਫਾਰਮ ਕੀ ਹੈ ਤੇ ਇਹਦਾ ਕੀ ਮਤਲਬ ਕੀ ਹੈ ਜੀ?
ਵੈਲ, ਸਵੀਪ ਦਾ ਅਰਥ ਹੈਗਾ Systematic Voter Education and Electoral Participation ਤੇ ਇਹਦਾ ਮਤਲਬ ਬਣਦਾ ਹੈਗਾ ਕਿ ਅਸੀਂ ਆਪਣੇ ਜਿਹੜੇ ਵੋਟਰ ਹੈ ਉਹਨਾਂ ਨੂੰ ਜਾਗਰੂਕ ਕਿਵੇਂ ਕਰੀਏ, ਜਾਗਰੂਕ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਵੋਟਾਂ ਦੇ ਵਿੱਚ ਪਾਰਟਿਸਿਪੇਸ਼ਨ ਹੈ ਉਹਨੂੰ ਕਿਵੇਂ ਵਧਾਈਏ।
ਤੇ ਮੈਡਮ, ਗਵਰਨਮੈਂਟ ਵੱਲੋਂ ਮੈਡਮ ਕੀ ਗਾਈਡਲਾਈਨਸ ਨੇ, ਕਿਸ ਤਰ੍ਹਾਂ ਕੀਤਾ ਜਾ ਰਿਹਾ ਇਹਨੂੰ ਇੰਪਲੀਮੈਂਟ ਕਰਨ ਵਾਸਤੇ?
ਜਿਵੇਂ ਕਿ ਆਪਾਂ ਜਾਣਦੇ ਹਾਂ, ਸਵੀਪ ਦੇ ਅੰਤਰਗਤ ਬਹੁਤ ਸਾਰੀਆਂ ਐਕਟੀਵਿਟੀਜ਼ ਮੋਗਾ ਜ਼ਿਲ੍ਹੇ ਵੱਲੋਂ ਕੀਤੀਆਂ ਜਾ ਰਹੀਆਂ ਹਨ। ਉਦਾਹਰਨ ਦੇ ਤੌਰ ਤੇ ਜਦੋਂ ਤੋਂ ਚੋਣ ਜਾਬਤੇ ਤੋਂ ਬਾਅਦ ਅਸੀਂ ਕਾਲਜਸ ਦੇ ਵਿੱਚ, ਸਕੂਲਸ ਦੇ ਵਿੱਚ ਫੰਕਸ਼ਨਸ ਆਰਗੇਨਾਈਜ਼ ਕਰਵਾਏ ਆ, ਜਿਵੇਂ ਕਿ ਮਹਿੰਦੀ ਕੰਪੀਟੀਸ਼ਨਸ, ਡਿਬੇਟ ਕੰਪੀਟੀਸ਼ਨਸ, ਹੋਰ ਭੰਗੜਾ ਆਈਟਮਸ ਤੇ ਹੋਰ ਕਵਿਤਾਵਾਂ ਦੀ ਕੰਪੀਟੀਸ਼ਨਸ ਵੀ ਆਰਗੇਨਾਈਜ਼ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚ ਜਿਹੜੇ ਆਪਣੇ ਯੁਵਾ ਬੱਚੇ ਹੈਗੇ ਆ ਉਹ ਇਲੈਕਟੋਰਲ ਪਾਰਟਿਸਿਪੇਸ਼ਨ ਦੇ ਵਿੱਚ, ਚੋਣਾਂ ਦੇ ਵਿੱਚ ਆਪਣਾ ਜਿਹੜਾ ਰੋਲ ਹੈ ਉਸ ਨੂੰ ਦਰਸਾਉਂਦੇ ਹੋਏ ਆਪਣੀ ਬੋਲੀਆਂ ਪਾਉਂਦੇ ਹਨ ਤੇ ਉਸ ਨੂੰ ਦਰਸਾਉਂਦੇ ਹੋਏ ਹੀ ਮਹਿੰਦੀ ਦੇ ਵਿੱਚ ਵੀ ਪਾਰਟਿਸਿਪੇਟ ਕਰਦੇ ਹਨ ਅਤੇ ਹੋਰ ਗਤੀਵਿਧੀਆਂ ਵੀ ਕਰਦੇ ਹਨ।
ਮੈਡਮ, ਜਿਸ ਤਰ੍ਹਾਂ ਦੇ ਚੋਣਾਂ ਨੂੰ ਥੋੜੇ ਜਿਹੇ ਦਿਨ ਰਹਿੰਦੇ ਹਲੇ, ਤੇ ਕੀ ਤੁਹਾਡੀ ਜਿਹੜੀ ਸਵੀਪ ਹੈ ਜਿਹੜੀ ਹੈਗੀ ਹੈ, ਮੁਹਿੰਮ ਹੈਗੀ ਹੈ, ਇਹ ਮੈਡਮ ਉਦੋਂ ਤੱਕ ਜਾਰੀ, ਕਦੋਂ ਤੱਕ ਜਾਰੀ ਰਹੇਗੀ?
ਜੀ, ਇਹ ਜਿਹੜੀ ਸਵੀਪ ਦੀ ਗਤੀਵਿਧੀਆਂ ਹੈਗੀਆਂ, ਇਹ ਸਾਡੀਆਂ ਜਾਰੀ ਰਹਿਣਗੀਆਂ ਚੋਣਾਂ ਤੋਂ ਕੁਝ ਦਿਨ ਪਹਿਲਾਂ ਤੱਕ, ਤਾਂ ਜੋ ਅਸੀਂ ਆਪਣੇ ਜਿਹੜੇ ਵੋਟਰਸ ਹੈ ਉਹਨਾਂ ਨੂੰ ਪ੍ਰੋਪਰਲੀ ਜਾਗਰੂਕ ਕਰ ਸਕੀਏ। ਈਵਨ ਕਿ ਅਸੀਂ ਤਾਂ ਜਿੱਦਾਂ ਆਪਣੀ ਟ੍ਰੇਨਿੰਗਸ ਕਰਾਉਂਦੇ ਹੈਗੇ ਆ ਸਟਾਫ ਦੀਆਂ, ਅਸੀਂ ਤਾਂ ਉਹਨਾਂ ਨੂੰ ਵੀ 1 ਮਿੰਟ ਲਗਾ ਕੇ ਟੁਵਰਡਸ ਦ ਸਟਾਰਟਿੰਗ ਜਾਂ ਐਂਡ ਉਹਨਾਂ ਨੂੰ ਦੱਸਦੇ ਹੁੰਦੇ ਆ ਕਿ ਤੁਸੀਂ ਆਪਣਾ ਈਡੀਸੀ ਜ਼ਰੂਰ ਭਰਨਾ ਹੈਗਾ, that is election duty certificate, ਤਾਂ ਕਿ ਤੁਹਾਡੀ ਆਪ ਦੀ ਵੋਟ ਕਿਤੇ ਰਹਿ ਨਾ ਜਾਵੇ, ਹਨਾ। ਸੋ ਇੱਕ ਤਰ੍ਹਾਂ ਨਾਲ ਇਹ official SVEEP activities for our officers and our staff ਵੀ ਹੋ ਜਾਂਦੀ ਹੈਗੀ ਹੈ।
ਮੈਡਮ, ਜੇ ਆਪਾਂ ਗੱਲ ਕਰੀਏ ਜ਼ਿਲ੍ਹਾ ਮੋਗਾ ਦੀ, ਤੇ ਮੈਡਮ ਕਿੰਨਾ ਕੁ ਸਟਾਫ ਜਿਹੜਾ ਹੈਗਾ ਜ਼ਿਲ੍ਹਾ ਮੋਗਾ ਦੇ ਵਿੱਚ ਜਿਹੜਾ ਸਵੀਪ ਐਕਟੀਵਿਟੀਜ਼ ਵਿੱਚ ਲੱਗਿਆ ਹੋਇਆ?
ਵੈਲ, ਸਾਡੇ ਇੱਥੇ ਨੋਡਲ ਆਫੀਸਰ ਜਿਹੜੇ ਹੈਗੇ ਆ ਉਹ ਅਸਿਸਟੈਂਟ ਕਮਿਸ਼ਨਰ ਜਨਰਲ ਹੈਗੇ ਆ, ਮੈਡਮ ਸ਼ੁਭੀ ਆਂਗਰਾ, ਤੇ ਉਹਨਾਂ ਦੇ ਨਾਲ ਸਾਡੇ ਇੱਕ ਗੁਰਪ੍ਰੀਤ ਕਾਲੀ ਹੈਗੇ ਆ ਜਿਹੜੇ ਕਿ ਪ੍ਰੋਫੈਸਰ ਹੈਗੇ ਆ ਬੀਐਮ ਕਾਲਜ ਦੇ ਵਿੱਚ, ਜੋ ਕਿ ਪਹਿਲਾਂ ਵੀ ਇਹਨਾਂ ਐਕਟੀਵਿਟੀਜ਼ ਦੇ ਵਿੱਚ ਵੱਧ ਚੜ੍ਹ ਕੇ ਪਾਰਟਿਸਿਪੇਟ ਪੁਰਾਣੀ ਇਲੈਕਸ਼ਨਸ ਕਰ ਚੁੱਕੇ ਨੇ। ਤੇ ਉਸ ਤੋਂ ਇਲਾਵਾ ਉਹਨਾਂ ਦਾ ਜਿਹੜਾ ਅਲਾਈਡ ਸਟਾਫ ਹੈਗਾ, ਜਿਹੜੇ ਕਿ ਸਾਡੇ ਕੁਝ ਮੋਟੀਵੇਟਰਸ ਹੈਗੇ ਆ, ਤੇ ਕਮਿਊਨਿਟੀ ਫੈਸਿਲਿਟੇਟਰਸ ਹੈਗੇ ਆ, ਇਹਨਾਂ ਸਾਰਿਆਂ ਨੂੰ ਅਸੀਂ ਰੋਪ ਇਨ ਕੀਤਾ ਹੋਇਆ ਹੈਗਾ ਤੇ ਵੱਖ-ਵੱਖ ਦਰਜੇ ਦੇ ਪ੍ਰੋਗਰਾਮਸ, ਵੱਖ-ਵੱਖ ਲੈਵਲ ਦੇ ਪ੍ਰੋਗਰਾਮਸ, ਜਿਹਦੇ ਵਿੱਚ ਕਿਸੇ 'ਚ ਥੋੜੀ ਘੱਟ ਗਿਣਤੀ, ਕਿਸੇ 'ਚ ਥੋੜੀ ਵੱਧ ਗਿਣਤੀ, ਕੋਈ ਵੱਡੇ ਕਾਲਜਸ ਦੇ ਵਿੱਚ ਜਿਵੇਂ ਪ੍ਰੋਗਰਾਮਸ ਕਰਦੇ ਹਾਂ, ਜਿਵੇਂ ਲਾਸਟ ਵੀਕ ਸਾਡਾ ਇੱਕ ਫੰਕਸ਼ਨ ਸੀਗਾ ਢੁੱਡੀਕੇ ਪਿੰਡ ਦੇ ਵਿੱਚ, ਜਿਹੜੇ ਕਿ ਸਾਡੇ ਫਰੀਡਮ ਫਾਈਟਰ ਜਿਹੜੇ ਲਾਲਾ ਲਾਜਪਤ ਰਾਏ ਜੀ ਹੈਗੇ ਹਨ, ਉਹਨਾਂ ਦਾ ਬਰਥ ਪਲੇਸ ਹੈਗਾ ਤੇ ਉੱਥੇ ਵੀ ਫੰਕਸ਼ਨ ਆਰਗੇਨਾਈਜ਼ ਕੀਤਾ ਸੀ। ਉਸ ਤੋਂ ਪਹਿਲਾਂ ਅਸੀਂ ਡੀਐਨ ਕਾਲਜ ਦੇ ਵਿੱਚ ਵੀ ਆਰਗੇਨਾਈਜ਼ ਕੀਤਾ ਸੀਗਾ, ਜਿੱਥੇ ਕਿ ਅਸੀਂ ਆਪਣੀ ਵੂਮਨ ਜਿਹੜੀ ਵੋਟਰਸ ਹੈਗੀਆਂ, ਸਪੈਸੀਫਿਕਲੀ ਉਹਨਾਂ ਨੂੰ ਟਾਰਗੇਟ ਕੀਤਾ ਸੀਗਾ ਕਿ ਉਹ ਆਪ ਵੀ ਵੋਟ ਪਾਉਣ ਤੇ ਆਪਣੇ ਘਰਦਿਆਂ ਨੂੰ ਵੀ ਪ੍ਰੇਰਿਤ ਕਰਨ ਕਿ ਤੁਸੀਂ ਵੋਟ ਪਾਉਣ ਜਾਣਾ ਹੈਗਾ।
ਮੈਡਮ, ਜਿਸ ਤਰ੍ਹਾਂ ਆਪਣੀ ਗੱਲਬਾਤ ਹੋਈ, ਤੁਸੀਂ ਖਾਸ ਕਰ ਫੀਮੇਲਸ ਨੂੰ ਤੁਸੀਂ ਡਿਊਟੀ ਸੌਂਪੀ ਹੈ ਕਿ ਤੁਸੀਂ ਆਪਣੇ ਘਰਦਿਆਂ ਨੂੰ ਪ੍ਰਮੋਟ ਕਰੋ, ਕਿ ਤੁਹਾਨੂੰ ਲੱਗਦਾ ਨਹੀਂ ਕਿ ਮੇਲ ਜਿਵੇਂ ਲੈ ਕੇ ਜਾਂਦਾ ਉਹਨੂੰ, ਛੱਡ ਕੇ ਜਾਂਦਾ ਘਰੇ, ਤੇ ਮੇਲਸ ਨੂੰ ਜ਼ਿਆਦਾ ਡਿਊਟੀ ਸੌਂਪੀ ਜਾਣੀ ਚਾਹੀਦੀ ਹੈ ਰਾਦਰ ਦੈਨ ਫੀਮੇਲਸ?
ਇਹ ਬੜਾ ਹੀ ਟਿਕਲਿਸ਼ ਸਵਾਲ ਹੈਗਾ। ਦੇਖੋ, ਇਹ ਜਿਹੜੇ ਇੱਕ ਐਫਰਟ ਜਿਹੜਾ ਹੈਗਾ, ਇਹ ਟੀਮ ਐਫਰਟ ਹੀ ਹੁੰਦਾ ਹੈਗਾ। ਕੋਈ ਵੀ ਜੀਵਨ 'ਚ ਜੇ ਅਸੀਂ ਕਿਸੇ ਵੀ ਕੰਮ ਨੂੰ ਲੈ ਲਈਏ ਤਾਂ ਜਿਹੜਾ ਇਹ ਚੋਣਾਂ ਦਾ ਹੈਗਾ, ਆਪਾਂ ਇਸ ਕਰਕੇ ਵਿਮਨ ਦਾ ਜ਼ਿਆਦਾ ਇਹ ਗੱਲਬਾਤ ਕਰ ਰਹੇ ਹਾਂ ਕਿ ਉਹ ਛੁੱਟੀ ਵਾਲਾ ਦਿਨ ਹੈ, ਕਿਤੇ ਐ ਨਾ ਹੋਣ ਕਿ ਉਹ ਕਹਿਣ ਜੀ ਮੇਰੇ ਕੋਲ ਰੋਟੀ ਪਾਣੀ ਦਾ ਕੰਮ ਹੈ, ਮੇਰੇ ਕੋਲ ਹੋਰ ਘਰ ਦੇ ਕੱਪੜੇ ਦਾ, ਮੇਰੇ ਕੋਲ ਸਮਾਨ ਹੋਰ ਸਾਂਭਣਾ ਸੁੰਭਣਾ ਵੀ ਇਹ ਸਾਰੇ ਕੰਮ ਹਨ, ਬੀਬੀ ਜੀ ਮੈਂ ਦੇਖ ਲਾਂਗੀ, ਮੈਂ ਜਾਊਂਗੀ, ਚਲੀ ਜਾਊਂਗੀ। ਵੀ ਇਹੋ ਜਿਹਾ ਐਟੀਟਿਊਡ ਨਾ ਰਵੇ, ਵੀ ਅਸੀਂ ਆਪ ਵੀ ਜਾਈਏ ਤੇ ਸਗੋਂ ਸਾਰੇ ਪਰਿਵਾਰ ਨੂੰ ਲੈ ਕੇ ਜਾ ਕੇ ਸਵੇਰੇ ਸਵੇਰੇ ਵੋਟ ਪਾ ਕੇ ਆ ਜਾਓ, ਕਿਉਂਕਿ ਗਰਮੀ ਦਾ ਟਾਈਮ ਹੈ, ਤਾਂ ਕਿ ਆਪਾਂ ਉਸ ਤੋਂ ਬਾਅਦ ਆ ਕੇ ਆਪਣੇ ਸਾਰੇ ਬਾਕੀ ਕੰਮਾਂ ਨੂੰ ਨਜਿੱਠ ਲਈਏ।
ਮੈਡਮ, ਗੱਲ ਇਹ ਹੈ, ਦੇਖੋ, ਲੇਡੀਜ਼ ਦੇ ਕੰਮ ਦੀ ਜਾਂ ਖਾਣਾ ਬਣਾਉਣ ਦੀ, ਉਸ ਦਿਨ ਬਾਜ਼ਾਰ ਵੀ ਬੰਦ ਹੋਣੇ ਆ। ਇਹ ਵੀ ਨਹੀਂ ਕਿ ਘਰੋਂ ਕੁਝ ਕੋਈ ਰੈਡੀਮੇਡ ਆ ਜਾਊਗਾ। ਸਾਨੂੰ ਇਸ ਤਰ੍ਹਾਂ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਬੀਇੰਗ ਇੱਕ ਫੀਮੇਲ ਤੁਸੀਂ ਲੇਡੀਜ਼ ਨਾਲ ਜਿਹੜਾ ਪਾਰਸ਼ਲ ਹੋ ਰਹੇ ਹੋ ਤੇ ਤਾਂ ਕਰਕੇ ਤੁਸੀਂ ਉਹਨਾਂ ਦੇ ਕੁਝ ਸਾਈਡ ਲੈ ਰਹੇ ਹੋ।
ਨਹੀਂ, ਇਹੋ ਜਿਹੀ ਬਿਲਕੁਲ ਕੋਈ ਗੱਲ ਨਹੀਂ ਹੈਗੀ। This is on a lighter tone. ਅਸਲੀ ਮੈਸੇਜ ਤਾਂ ਇਹੀ ਹੈ ਕਿ ਅਸੀਂ ਆਪਣੀ ਜਿਹੜੀ ਵੋਟ ਦੀ ਇੱਕ ਮਹੱਤਵਤਾ ਹੈਗੀ ਹੈ, ਇੱਕ ਸਿੰਗਲ ਵੋਟ, ਅਸੀਂ ਇਹ ਨਾ ਸੋਚੀਏ ਕਿ ਇਹ ਸਾਡੀ ਸਿੰਗਲ ਵੋਟ ਹੈ, ਇਹ ਸਾਡਾ ਕੰਟਰੀਬਿਊਸ਼ਨ ਹੈ towards a very big system ਜਿਹੜਾ ਕਿ ਅੱਗੇ ਜਾ ਕੇ ਐਸਟੈਬਲਿਸ਼ ਹੋਣਾ ਹੈ। ਤੇ ਇਸ ਕਰਕੇ ਅਸੀਂ ਆਪਣੀ ਵੋਟ ਨੂੰ ਮੀਗਰ ਇੱਕ ਸਿੰਗਲ ਵੋਟ ਨਾ ਸਮਝੀਏ। ਅਸਲੀ ਜਿਹੜਾ ਇਹਦਾ ਮੀਨਿੰਗ ਹੈਗਾ, ਉਹ ਆਹੀ ਹੈਗਾ ਕਿ ਆਪ ਦੀ ਵੋਟ ਤੇ ਆਪ ਦੇ ਪਰਿਵਾਰ ਤੇ ਆਲੇ ਦੁਆਲੇ ਦੀ ਵੋਟ ਸਾਰੀ ਮਿਲ ਕੇ ਇਕਜੁੱਟ ਹੋ ਕੇ ਇੱਕ ਜਿਹੜਾ ਡਿਸੀਜਨ ਕਰਾਉਣਗੀਆਂ, ਉਹ ਅਗਲੇ 5 ਸਾਲਾਂ ਤੱਕ ਸਾਨੂੰ ਜਾਂ ਤਾਂ ਫਰੂਟਸ ਦੇਣਗੀਆਂ ਜਾਂ ਫਰੂਟਸ ਨਹੀਂ ਦੇਣਗੀਆਂ। ਸੋ ਇਹ ਮਹੱਤਵਤਾ ਨੂੰ ਸਮਝੀਏ।
ਤੇ ਮੈਡਮ, ਹੁਣ ਰਹੀ ਗੱਲ, ਤੁਸੀਂ ਆਪ ਵੀ ਜਾ ਰਹੇ ਹੋ, ਸਾਨੂੰ ਪਤਾ ਹੈ, ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ, ਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜਦੋਂ ਤੁਸੀਂ ਪਬਲਿਕ ਦੇ ਵਿੱਚ ਜਾਂਦੇ ਹੋ?
ਵੈਲ, ਮੈਂ ਕਹਿਣਾ ਚਾਹੂੰਗੀ ਕਿ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਹੈਗਾ। ਮੈਂ ਜਦੋਂ ਡੀਐਨ ਕਾਲਜ 'ਚ ਅਸੀਂ ਇਹ ਫੰਕਸ਼ਨ ਆਰਗੇਨਾਈਜ਼ ਕਰਾਇਆ ਸੀਗਾ, ਮੈਂ ਬੱਚਿਆਂ ਦਾ ਜਿਹੜਾ ਇੱਕ ਉਤਸ਼ਾਹ ਹੁੰਦਾ, ਉਹਨੂੰ ਦੇਖ ਕੇ ਮੈਨੂੰ ਆਪ ਨੂੰ ਬਹੁਤ ਵਧੀਆ ਲੱਗਿਆ ਸੀਗਾ। ਉੱਥੇ ਦੋ ਕੁੜੀਆਂ ਸੀ, ਉਹਨਾਂ ਨੇ ਇੰਨੀ ਸੋਹਣੀ ਕਵਿਤਾਵਾਂ ਬੋਲੀਆਂ ਸੀਗੀਆਂ ਜੁਗਲਬੰਦੀ ਜਿਹੀ ਕਰਕੇ, ਤੇ it was very nice. ਤੇ ਉਸ ਤੋਂ ਇਲਾਵਾ ਜਿਹੜੀ ਉੱਥੇ ਭੰਗੜਾ ਪਰਫਾਰਮੈਂਸਸ ਸੀਗੀਆਂ, ਉਹ ਮੈਨੂੰ ਇਹ ਦੱਸਿਆ ਗਿਆ ਸੀ ਕਿ ਜਿਹੜੇ ਉਹਨਾਂ ਵਿੱਚ ਕੁਝ ਲੇਡੀਜ਼ ਹੈਗੀਆਂ, ਉਹ ਲਾਈਕ they are grand ਮਤਲਬ ਮਦਰਸ, ਤੇ ਮਤਲਬ ਉਹ ਵੀ ਆ ਕੇ ਪਾਰਟਿਸਿਪੇਟ ਕਰ ਰਹੀਆਂ ਸੀ ਤੇ ਉਹਨਾਂ ਨੇ ਪਰਫਾਰਮੈਂਸ ਮਤਲਬ ਆਡੀਅੰਸ ਦੇ ਸਾਹਮਣੇ ਦਿੱਤੀ। ਸੋ ਮੈਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਉਹਨਾਂ ਦਾ ਮੋਟੀਵੇਸ਼ਨ ਲੈਵਲ, ਉਤਸ਼ਾਹ ਲੈਵਲ ਕਿੰਨਾ ਜ਼ਿਆਦਾ ਹੈ। ਅਗਲਿਆਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਉੱਧਰ ਜਾ ਕੇ ਪਰਫਾਰਮੈਂਸ ਦੇਣ ਦੀ ਕੀ ਲੋੜ ਹੈਗੀ ਹੈ, ਹਨਾ, ਬਟ ਉਹਨਾਂ ਨੇ ਇਸ 'ਚ ਪੂਰਾ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਜੋ ਅਸੀਂ ਮੈਸੇਜ ਦੇਣਾ ਚਾਹੁੰਦੇ ਸੀ, ਉਹਨਾਂ ਨੇ ਵਧੀਆ ਤਰੀਕੇ ਨਾਲ ਸੁਣਿਆ ਤੇ ਮੈਂ ਆਸ਼ਾ ਕਰਦੀ ਹਾਂ ਕਿ ਉਹ ਇਹ ਮੈਸੇਜ ਅੱਗੇ ਹੋਰਾਂ ਤੱਕ ਵੀ ਪਹੁੰਚਾਉਣਗੇ।
ਜੀ ਬਿਲਕੁਲ, ਇਹ ਸਨ ਏਡੀਸੀ ਜਨਰਲ ਮੈਡਮ ਹਰਕੀਰਤ ਕੌਰ ਚਾਨੇ ਜੀ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜਿਹੜੇ ਡੀਸੀ ਮੋਗਾ ਨੇ ਕੁਲਵੰਤ ਸਿੰਘ ਜੀ ਆਈਏਐਸ ਅਧਿਕਾਰੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸਵੀਪ ਮੁਹਿੰਮ ਹੈ ਇੱਕ ਬੜੇ ਵਧੀਆ ਤਰੀਕੇ ਨਾਲ ਚਲਾਈ ਜਾ ਰਹੀ ਹੈ। ਬਿਲਕੁਲ ਪ੍ਰਸ਼ਾਸਨ ਜਿਹੜਾ ਮੈਂ ਕਹੂੰਗਾ ਅੱਡੀਆਂ ਭਾਰ ਹੈ ਬਿਲਕੁਲ ਸਵੀਪ ਮੁਹਿੰਮ ਨੂੰ ਅੱਗੇ ਵਧਾਉਣ ਵਾਸਤੇ, ਆਮ ਲੋਕਾਂ ਨੂੰ ਅਪੀਲ ਕਰਨ ਵਾਸਤੇ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਤੇ ਜਿਸ ਤਰ੍ਹਾਂ ਮੈਡਮ ਨੇ ਕਿਹਾ ਕਿ ਆਪਣੀ ਵੋਟ ਨੂੰ ਸਿੰਗਲ ਵੋਟ ਨਾ ਸਮਝੋ। ਵੈਸੇ ਵੀ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਬੂੰਦ ਬੂੰਦ ਨਾਲ ਹੀ ਘੜਾ ਭਰਦਾ ਹੈ, ਤੇ ਮੈਡਮ ਨੇ ਕਿਹਾ ਕਿ ਇਹ ਆਉਣ ਵਾਲੇ 5 ਸਾਲਾਂ ਦੇ ਵਿੱਚ ਤੁਹਾਨੂੰ ਜਾਂ ਤਾਂ ਫਰੂਟ ਦੇਗਾ ਜਾਂ ਨਹੀਂ ਦੇਗਾ। ਹੁਣ ਇਹ ਤੁਸੀਂ ਦੇਖਣਾ ਹੈ, ਤੁਸੀਂ ਵੋਟਰ ਹੋ, ਤੁਹਾਡਾ ਆਪਣਾ ਰਾਈਟ ਹੈ, ਤੁਸੀਂ ਅੱਗੇ ਫਰੂਟ ਲੈਣਾ ਹੈ ਜਾਂ ਨਹੀਂ ਲੈਣਾ। ਐਟਲੀਸਟ ਘੱਟੋ ਘੱਟ ਜੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋ, ਤੁਹਾਨੂੰ ਤਸੱਲੀ ਰਹਿੰਦੀ ਹੈ ਕਿ ਤੁਸੀਂ ਆਪਣਾ ਫਰਜ਼ ਅਦਾ ਕਰਤਾ, ਅੱਗੇ ਬਾਕੀ ਜੋ ਮੈਜੋਰਟੀ ਦਾ ਫੈਸਲਾ ਉਹ ਅਸੀਂ ਚੇਂਜ ਨਹੀਂ ਕਰ ਸਕਦੇ। ਬਾਕੀ ਸਾਡੀ ਮੋਗਾ ਟੁਡੇ ਨਿਊਜ਼ ਵੱਲੋਂ ਵੀ ਸਾਡੇ ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਬਿਲਕੁਲ ਜਿਹੜੀ 1 ਜੂਨ ਨੂੰ ਜਿਹੜੀ ਵੋਟਾਂ ਪੈਣ ਜਾ ਰਹੀਆਂ, ਬਿਲਕੁਲ ਆਪਣੀ ਵੋਟ ਦਾ ਇਸਤੇਮਾਲ ਕਰੋ, ਇੱਕ ਚੰਗੇ ਇੱਕ ਕੈਂਡੀਡੇਟ ਨੂੰ, ਸਰਕਾਰ ਨੂੰ ਅੱਗੇ ਲੈ ਕੇ ਆਓ, ਤਾਂ ਕਿ ਜਿਹੜਾ ਇੱਕ ਦੇਸ਼ ਦਾ, ਭਾਰਤ ਦਾ ਜਿਹੜਾ ਚਹੁੰਮੁਖੀ ਵਿਕਾਸ ਹੋ ਸਕੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।